ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ ਪੰਜਾਬ ਵੈਦਰ ਟੂਡੇ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹੋਏ ਹਾਂ ਸੂਬੇ ਦੇ ਮੌਸਮ ਦੀ ਤਾਜ਼ਾ ਤਰੀਨ ਜਾਣਕਾਰੀ। ਗੱਲ ਕਰਾਂਗੇ ਅਗਲੇ ਘੰਟਿਆਂ 'ਚ ਪੰਜਾਬ ਵਿੱਚ ਕਿਹੜੇ ਇਲਾਕਿਆਂ 'ਚ ਮੀਂਹ ਦੇ ਅਸਾਰ ਬਣਦੇ ਨਜ਼ਰ ਆ ਰਹੇ ਹੈ। ਕਰ ਦਿੰਨੇ ਆ ਸਾਰੀ ਗੱਲਬਾਤ ਵੀਡੀਓ ਦੇ ਵਿੱਚ ਸਾਂਝੀ, ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ ਜੀ। ਕਰ ਦਿੰਨੇ ਆ ਛੋਟੀ ਜਿਹੀ ਪਿਆਰ ਭਰੀ ਬੇਨਤੀ, ਜੇਕਰ ਆਏ ਹੋ ਚੈਨਲ ਤੇ ਪਹਿਲੀ ਵਾਰ ਤਾਂ ਫਿਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਹੈ ਤਾਂ ਕਿ ਆਉਣ ਵਾਲੀ ਸਾਰੀ ਅਪਡੇਟ ਸਮੇਂ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲੇ ਤਾਂ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਪੰਜਾਬ ਵਿੱਚ ਅੱਜ ਵੀ ਪਵੇਗਾ ਭਾਰੀ ਮੀਂਹ। ਕਈ ਇਲਾਕਿਆਂ ਵਿੱਚ ਰਾਤ ਤੋਂ ਪੈ ਰਿਹਾ ਹੈ ਤੇਜ਼ ਮੀਂਹ। ਸੋ ਰਾਤ ਦੀ ਵੀਡੀਓ ਦੇ ਵਿੱਚ ਜਾਣਕਾਰੀ ਜੋ ਤੁਹਾਨੂੰ ਦਿੱਤੀ ਸੀ, ਉਦਾਂ ਹੀ ਦੇਖਣ ਨੂੰ ਮਿਲਿਆ। 24 ਘੰਟਿਆਂ ਦੌਰਾਨ ਪੰਜਾਬ ਦੇ ਔਸਤ ਤਾਪਮਾਨ ਵਿੱਚ ਵੀ 1.4 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਪਰ ਅਸਲ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਮੌਨਸੂਨ ਦੇ ਬਾਵਜੂਦ ਵੀ ਪੰਜਾਬ ਵਿੱਚ ਚੰਗੀ ਬਾਰਿਸ਼ ਦੇਖਣ ਨੂੰ ਨਹੀਂ ਮਿਲੀ। ਠੀਕ ਹੈ, ਕੁਝ ਜ਼ਿਲ੍ਹਿਆਂ ਦੇ ਵਿੱਚ ਚੰਗਾ ਦਰਮਿਆਨਾ ਮੀਂਹ ਪਿਆ ਹੈ, ਲੇਕਿਨ ਅਗਰ ਆਪਾਂ ਮੌਨਸੂਨ ਜਾਂ ਪਹਿਲੇ ਦੇ ਪਿਛਲੇ ਦਿਨਾਂ ਦੇ ਹਿਸਾਬ ਨਾਲ ਦੇਖੀਏ ਤਾਂ ਸੂਬੇ ਵਿੱਚ 30% ਘੱਟ ਬਾਰਿਸ਼ ਹੋਈ ਹੈ। 1 ਤੋਂ 3 ਜੁਲਾਈ ਤੱਕ ਪੰਜਾਬ ਵਿੱਚ 12.2 ਮਿਲੀਲੀਟਰ ਵਰਖਾ ਹੋਈ ਹੈ, ਜਦੋਂ ਕਿ ਹੁਣ ਤੱਕ ਸਿਰਫ 8.6 ਮਿਲੀਲੀਟਰ ਵਰਖਾ ਹੋਈ। ਮੌਨਸੂਨ ਦੇ ਆਉਣ ਨਾਲ ਗਰਮੀ ਤੋਂ ਰਾਹਤ ਮਿਲੀ ਹੈ, ਬਾਰਿਸ਼ ਲਗਾਤਾਰ ਗਿਰਾਵਟ ਵੀ ਦੇਖਣ ਨੂੰ ਮਿਲੀ ਹੈ। ਅੱਧੇ ਪੰਜਾਬ ਵਿੱਚ ਮੀਂਹ ਨੂੰ ਲੈ ਕੇ ਅੱਜ ਵੀ ਅਲਰਟ ਜਾਰੀ ਕੀਤਾ ਗਿਆ ਹੈ। ਕਿੱਥੇ ਰੁਕ ਰੁਕ ਕੇ ਸਵੇਰ ਤੋਂ ਹੀ ਮੀਂਹ ਪੈ ਰਿਹਾ ਹੈ। ਇਸ ਤੋਂ ਇਲਾਵਾ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਆਉਣ ਵਾਲੇ ਘੰਟਿਆਂ ਦੇ ਵਿੱਚ ਕਿਹੜੇ ਇਲਾਕਿਆਂ 'ਚ ਆਪਾਂ ਨੂੰ 2 ਤੋਂ ਲੈ ਕੇ 3 ਘੰਟਿਆਂ ਦੇ ਦੌਰਾਨ ਜਿਹੜਾ ਮੀਂਹ ਹੈ, ਮਤਲਬ 2 ਤੋਂ 3 ਘੰਟੇ ਮੀਂਹ ਪੈਂਦਾ ਇਹਨਾਂ ਇਲਾਕਿਆਂ 'ਚ ਨਜ਼ਰ ਆ ਸਕਦਾ, ਜਿਹਦੇ ਕਿ 20 ਤੋਂ ਲੈ ਕੇ 40% ਚਾਂਸ ਬਣਦੇ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਲੁਧਿਆਣਾ, ਮਲੇਰਕੋਟਲਾ, ਮੋਹਾਲੀ ਦੇ ਇਲਾਕੇ ਜਿਹੜੇ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਸਮਝਣ ਦੀ ਕੋਸ਼ਿਸ਼ ਕਰੀਏ, ਜਿੱਥੇ ਆਪਾਂ ਨੂੰ ਹਲਕਾ ਫੁਲਕਾ ਜਾਂ ਕੁਝ ਦੇਰ ਲਈ ਛਰਾਟੇਦਾਰ ਮੀਂਹ ਪੈਂਦਾ ਨਜ਼ਰ ਆ ਸਕਦਾ ਹੈ, ਜਿਹਦੇ ਕਿ ਅਸਾਰ 10 ਤੋਂ ਲੈ ਕੇ 20% ਬਣਦੇ ਨਜ਼ਰ ਆ ਰਹੇ ਨੇ, ਨਵਾਂ ਸ਼ਹਿਰ, ਗੁਰਦਾਸਪੁਰ, ਮੋਗਾ, ਬਰਨਾਲਾ, ਸੰਗਰੂਰ, ਪਟਿਆਲਾ ਐਂਡ ਬਠਿੰਡਾ ਦੇ ਇਲਾਕੇ। ਮਤਲਬ ਇੱਥੇ ਨਾਮ ਮਾਤਰ ਹੀ ਮੀਂਹ ਦੇ ਅਸਾਰ ਨੇ, ਪਰ ਜੇ ਪਵੇਗਾ ਤਾਂ ਘੰਟੇ 2 ਘੰਟੇ ਲਈ ਮੀਂਹ ਪੈਂਦਾ ਵੀ ਨਜ਼ਰ ਕੁਝ ਥਾਵਾਂ ਤੇ ਕੁਝ ਹਿੱਸਿਆਂ 'ਚ ਇਹਦੇ ਨਜ਼ਰ ਆ ਸਕਦਾ। ਬਾਕੀ ਦੇ ਇਲਾਕਿਆਂ ਵਿੱਚ ਬੱਦਲਵਾਈ ਵਾਲਾ ਮਾਹੌਲ ਜ਼ਿਆਦਾ ਬਣਦਾ ਨਜ਼ਰ ਆਏਗਾ। ਫਿਲਹਾਲ ਤਾਂ ਹੈ ਇਹੀ ਜਾਣਕਾਰੀ। ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੈਨਲ ਤੇ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ।